ਕੇਂਦਰ ਵੱਲੋਂ ਘਟਾਈਆਂ ਗਈਆਂ G S T ਦਰਾਂ ਦਾ ਹਰ ਵਰਗ ਵੱਲੋਂ ਸਵਾਗਤ। ਗ੍ਰਹਿ ਮੰਤਰੀ ਨੇ ਬਦਲਾਅ ਨੂੰ ਦੱਸਿਆ ਇਤਿਹਾਸਕ। ਨਵੀਆਂ ਦਰਾਂ ਬਾਈ ਸਤੰਬਰ ਤੋਂ ਲਾਗੂ। ਇਸ ਦੇ ਨਾਲ ਖਬਰਾਂ ਦਾ ਬੁਲੇਟਿਨ ਖਤਮ ਹੁੰਦਾ ਹੈ। ਇਜਾਜ਼ਤ ਦਿਓ, ਨਮਸਕਾਰ।
ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ, ਜਿਹੜਾ G S T ਤੋਂ ਸਾਡੇ ਵਪਾਰੀ ਵਰਗ ਨੂੰ ਬਹੁਤ ਬੜੀ ਰਾਹਤ ਦਿੱਤੀ ਹੈ। ਸਾਰੀ ਸਲੈਬਾਂ ਖਤਮ ਕਰਕੇ ਸਿਰਫ ਦੋ ਸਲੈਬਾਂ ਬਾਰਾਂ ਅਠਾਰਾਂ ਪਰਸੈਂਟ ਦੇ ਪੰਜ ਪਰਸੈਂਟ ਦੀ ਸਲੈਬ ਕਰ ਦਿੱਤੀ ਹੈ। ਇਸ ਤੋਂ ਹੁਣ ਸੀਮਿੰਟ ਪਹਿਲਾਂ ਅਠਾਈ ਪਰਸੈਂਟ ਸੀਗਾ, ਹੁਣ ਅਠਾਰਾਂ ਪਰਸੈਂਟ ਰਹਿ ਗਿਆ। ਉਸ ਤੇ ਕੰਸਟਰਕਸ਼ਨ ਦੇ ਕੰਮ 'ਚ ਵੀ ਕਾਫੀ ਰਾਹਤ ਮਿਲੇਗੀ ਤੇ ਆਮ ਪਬਲਿਕ ਨੂੰ ਬਹੁਤ ਰਾਹਤ ਮਿਲੇਗੀ।
ਪਊਗਾ ਸੀਮਿੰਟ ਸਸਤਾ ਹੋ ਗਿਆ ਜੀ, ਟੀਵੀ, ਮਸ਼ੀਨਾਂ ਜੀ, ਕਾਰਾਂ ਜੀ। ਹਾਂ ਜੀ, ਮਕਾਨ ਮਕੂਨ ਬਾਰੇ ਸੀਮਿੰਟ ਸਸਤਾ ਹੋ ਗਿਆ ਜੀ।
ਉਹਦੇ ਨਾਲ ਕਿੱਦਾਂ ਜ਼ਿੰਦਗੀ ਬਦਲੂਗੀ ਤੁਹਾਡੀ?
ਇਹ G S T ਕਰਕੇ ਜੀ ਸਰਕਾਰਾਂ ਨੇ ਬਦਲੇ ਜੀ। ਗਰੀਬ ਬੰਦੇ ਨੂੰ ਫਾਇਦਾ, ਗਰੀਬ ਬੰਦਾ ਮਕਾਨ ਪਾ ਸਕਦਾ ਜੀ। ਹੋਰ ਫਰਕ ਪੈ ਜਾਣਾ ਜੀ ਹੌਲੀ ਹੌਲੀ। ਜਿਹੜਾ G S T ਘਟਾਇਆ ਸਰਕਾਰ ਨੇ ਜੀ, ਵਧੀਆ ਕਰਿਆ ਜੀ। ਇਹ ਗੱਡੀ ਲੈ ਲਾਂਗੇ, ਕੋਈ ਗੱਲ ਨਹੀਂ, ਰੇਹੜੀ ਛੱਡ ਕੇ ਕੋਈ ਟੈਂਪੂ ਟੁੰਪੂ ਲੈ ਲਾਂਗੇ, ਸਸਤਾ ਹੋ ਜਾਊਗਾ ਜੀ। ਤੇ ਮਕਾਨ ਪਾ ਲਾਂਗੇ ਆਪਣਾ, ਤੇ ਸਾਡਾ ਮਕਾਨ ਵੀ ਥੋੜਾ ਜਿਹਾ ਜ਼ਿਆਦਾ ਸਸਤਾ ਹਾਲਤ ਮਾਏ, ਸਸਤਾ ਰੇਤਾ ਸੀਮੈਂਟ ਸਸਤਾ ਹੋ ਜਾਊਗਾ ਜੀ, ਸਰੀਆ ਸਸਤਾ ਹੋ ਜਾਊਗਾ ਜੀ, ਆਪਾਂ ਵਧੀਆ ਬਣਾ ਲਾਂਗੇ ਮਕਾਨ।
ਖਬਰਾਂ ਦੇ ਬੁਲੇਟਿਨ ਸਾਡੇ।